ਤੇ ਮੈਂ ਪਹਿਲਾਂ ਵੀ ਕਿਹਾ, ਜੇ ਵੈਪਨ ਹੁੰਦਾ ਤੇ ਫਿਰ ਇਹ ਨਹੀਂ ਹੁੰਦਾ ਸੀਗਾ ਸਾਡੇ ਨਾਲ।
ਹੂੰ
ਫਿਰ ਹਾਂ, ਫਿਰ ਸਿਨੈਰੀਓ ਕੁਝ ਹੋਰ ਹੋਣਾ ਸੀਗਾ, ਬਾਜੀ ਕਿਸੇ ਹੋਰ ਦੇ ਹੱਥ ਹੋਣੀ ਸੀਗੀ।
ਮਿਸਟੇਕ ਹੋਈ ਹੈ ਉਹ।
ਗੁਰੂ ਮਹਾਰਾਜ ਨੇ ਉਹਨੂੰ ਐਡਾ ਵੱਡਾ ਜਿਗਰਾ ਦਿੱਤਾ ਸੀਗਾ, ਐਡਾ ਦਲੇਰ ਸੀਗਾ।
ਦਲੇਰ ਸੀ।
ਉਹਦੀਆਂ ਉਹਦੇ ਕਿੱਸੇ ਸਭ ਨੂੰ ਪਤਾ ਹੈ।
ਹੂੰ ਬਿਲਕੁਲ।
ਜਿਵੇਂ ਉਹਨੇ ਅਹ, ਮਾਰ ਕੇ ਉਹ ਫੋਨ ਜੇ ਉਹ ਭਜਾ ਸਕਦਾ ਸੀਗਾ, ਤੇ ਮੈਨੂੰ ਲੱਗਦਾ ਜੇ ਵੈਪਨ ਹੁੰਦਾ ਤਾਂ ਉਹਨੇ ਬਾਜੀ ਪਲਟ ਦੇਣੀ ਸੀ।
ਹੂੰ ਹੂੰ
ਸੋ ਉਹਨੂੰ well he was very well trained ਤੇ ਬਹੁਤ ਵਧੀਆ ਉਹਨੂੰ ਵੈਪਨ ਚਲਾਉਣਾ, ਉਹ ਹੈਂਡਲ ਕਰਨਾ ਆਉਣਾ- ਆਉਂਦਾ ਸੀਗਾ।
ਹੂੰ ਕਿੰਨੀਆਂ ਗੋਲੀਆਂ ਲੱਗੀਆਂ ਸੀ ਵਿੱਕੀ ਨੂੰ?
ਤੇਰਾਂ I think, ਤੇਰਾਂ ਚੌਦਾਂ ਗੋਲੀਆਂ ਲੱਗੀਆਂ। ਸੋ ਗੱਲ ਇਹ ਹੈ ਵੀ ਉਹਦੇ ਹੈ ਨਹੀਂ ਸੀ ਇਹ ਵੈਪਨ।
ਹੂੰ
ਤੇ ਮੈਂ ਪਹਿਲਾਂ ਵੀ ਕਿਹਾ, ਜੇ ਵੈਪਨ ਹੁੰਦਾ ਤੇ ਫਿਰ ਇਹ ਨਹੀਂ ਹੁੰਦਾ ਸੀਗਾ ਸਾਡੇ ਨਾਲ।
ਹੂੰ
ਫਿਰ ਹਾਂ, ਫਿਰ ਸਿਨੈਰੀਓ ਕੁਝ ਹੋਰ ਹੋਣਾ ਸੀਗਾ, ਬਾਜੀ ਕਿਸੇ ਹੋਰ ਦੇ ਹੱਥ ਹੋਣੀ ਸੀਗੀ।
ਮਿਸਟੇਕ ਹੋਈ ਹੈ ਉਹ।
ਗੁਰੂ ਮਹਾਰਾਜ ਦੀ ਕਿਰਪਾ ਇੰਨੀ ਕੁ ਤਾਂ।
ਵਿੱਕੀ ਸ਼ੂਟਰ ਸੀ ਅਹ, ਅਹ, ਆਲਾ ਦਰਜੇ ਦਾ।
ਅਹ ਹਾਂਜੀ, ਵਿੱਕੀ ਨੂੰ ਵੀ ਸ਼ੌਂਕ ਸੀਗਾ। ਅਹ ਮੈਂ ਸ਼ੂਟਿੰਗ ਵਗੈਰਾ ਕਰਦਾ ਰਿਹਾ ਸੀਗਾ, ਛੋਟੇ ਹੁੰਦੇ ਤੋਂ ਚਲਾਉਂਦੇ ਰਹੇ ਹਾਂ ਵੈਪਨ, ਕੋਈ ਅੱਜ ਦੇ ਨਹੀਂ, ਬਹੁਤ ਸਾਲ ਹੋ ਗਏ।
ਹੂੰ ਹੂੰ
ਤੇ ਹਾਂ ਠੀਕ ਹੈ, ਹੀ ਵਾਸ ਵੈਲ ਟ੍ਰੇਨਡ ਚਲਾਉਣ ਚਲੂਣ ਦੇ ਵਿੱਚ, ਕਿਉਂਕਿ ਮੇਰੇ ਨਾਲ ਚਲਾਉਂਦਾ ਚਲਾਉਂਦਾ ਰਹਿੰਦਾ ਸੀ, ਮੈਂ ਉਹਨੂੰ ਦੱਸਦਾ ਰਹਿੰਦਾ ਸੀਗਾ।
ਹੂੰ ਹੂੰ
So he was very well trained. ਗੱਲ ਟ੍ਰੇਨਿੰਗ ਦੀ ਨਹੀਂ ਗੀ ਬ੍ਰਦਰ, ਗੱਲ ਹੈਗੀ ਹੈ ਤੁਹਾਡੇ ਜਿਗਰੇ ਦੀ। ਮੈਂ ਸੋਚਦਾ ਗੁਰੂ ਮਹਾਰਾਜ ਨੇ ਉਹਨੂੰ ਐਡਾ ਵੱਡਾ ਜਿਗਰਾ ਦਿੱਤਾ ਸੀਗਾ, ਐਡਾ ਦਲੇਰ ਸੀਗਾ।
ਹਾਂ ਦਲੇਰ ਸੀ।
ਉਹਦੀਆਂ ਉਹਦੇ ਕਿੱਸੇ ਸਭ ਨੂੰ ਪਤਾ ਹੈ।
ਹੂੰ ਬਿਲਕੁਲ।
ਜਿਵੇਂ ਉਹਨੇ ਅਹ, ਮਾਰ ਕੇ ਉਹ ਫੋਨ ਜੇ ਉਹ ਭਜਾ ਸਕਦਾ ਸੀਗਾ, ਤੇ ਮੈਨੂੰ ਲੱਗਦਾ ਜੇ ਵੈਪਨ ਹੁੰਦਾ ਤਾਂ ਉਹਨੇ ਬਾਜੀ ਪਲਟ ਦੇਣੀ ਸੀ।
ਹੂੰ ਹੂੰ
ਹੂੰ ਸੋ ਉਹਨੂੰ well he was very well trained ਤੇ ਬਹੁਤ ਵਧੀਆ ਉਹਨੂੰ ਵੈਪਨ ਚਲਾਉਣਾ, ਉਹ ਹੈਂਡਲ ਕਰਨਾ ਆਉਣਾ- ਆਉਂਦਾ ਸੀਗਾ।
ਹੂੰ
ਤੇ ਮੈਂ ਪਹਿਲਾਂ ਵੀ ਕਿਹਾ, ਜੇ ਵੈਪਨ ਹੁੰਦਾ ਤੇ ਫਿਰ ਇਹ ਨਹੀਂ ਹੁੰਦਾ ਸੀਗਾ ਸਾਡੇ ਨਾਲ।
ਹੂੰ
ਫਿਰ ਹਾਂ, ਫਿਰ ਸਿਨੈਰੀਓ ਕੁਝ ਹੋਰ ਹੋਣਾ ਸੀਗਾ, ਬਾਜੀ ਕਿਸੇ ਹੋਰ ਦੇ ਹੱਥ ਹੋਣੀ ਸੀਗੀ।
ਮਿਸਟੇਕ ਹੋਈ ਹੈ ਉਹ।
ਗੁਰੂ ਮਹਾਰਾਜ ਨੇ ਉਹਨੂੰ ਐਡਾ ਵੱਡਾ ਜਿਗਰਾ ਦਿੱਤਾ ਸੀਗਾ, ਐਡਾ ਦਲੇਰ ਸੀਗਾ।
ਦਲੇਰ ਸੀ।
ਉਹਦੀਆਂ ਉਹਦੇ ਕਿੱਸੇ ਸਭ ਨੂੰ ਪਤਾ ਹੈ।
ਹੂੰ ਬਿਲਕੁਲ।
ਜਿਵੇਂ ਉਹਨੇ ਅਹ, ਮਾਰ ਕੇ ਉਹ ਫੋਨ ਜੇ ਉਹ ਭਜਾ ਸਕਦਾ ਸੀਗਾ, ਤੇ ਮੈਨੂੰ ਲੱਗਦਾ ਜੇ ਵੈਪਨ ਹੁੰਦਾ ਤਾਂ ਉਹਨੇ ਬਾਜੀ ਪਲਟ ਦੇਣੀ ਸੀ।
ਹੂੰ ਹੂੰ
ਸੋ ਉਹਨੂੰ well he was very well trained ਤੇ ਬਹੁਤ ਵਧੀਆ ਉਹਨੂੰ ਵੈਪਨ ਚਲਾਉਣਾ, ਉਹ ਹੈਂਡਲ ਕਰਨਾ ਆਉਣਾ- ਆਉਂਦਾ ਸੀਗਾ।
ਹੂੰ ਕਿੰਨੀਆਂ ਗੋਲੀਆਂ ਲੱਗੀਆਂ ਸੀ ਵਿੱਕੀ ਨੂੰ?
ਤੇਰਾਂ I think, ਤੇਰਾਂ ਚੌਦਾਂ ਗੋਲੀਆਂ ਲੱਗੀਆਂ। ਸੋ ਗੱਲ ਇਹ ਹੈ ਵੀ ਉਹਦੇ ਹੈ ਨਹੀਂ ਸੀ ਇਹ ਵੈਪਨ।
ਹੂੰ
ਤੇ ਮੈਂ ਪਹਿਲਾਂ ਵੀ ਕਿਹਾ, ਜੇ ਵੈਪਨ ਹੁੰਦਾ ਤੇ ਫਿਰ ਇਹ ਨਹੀਂ ਹੁੰਦਾ ਸੀਗਾ ਸਾਡੇ ਨਾਲ।
ਹੂੰ
ਫਿਰ ਹਾਂ, ਫਿਰ ਸਿਨੈਰੀਓ ਕੁਝ ਹੋਰ ਹੋਣਾ ਸੀਗਾ, ਬਾਜੀ ਕਿਸੇ ਹੋਰ ਦੇ ਹੱਥ ਹੋਣੀ ਸੀਗੀ।
ਮਿਸਟੇਕ ਹੋਈ ਹੈ ਉਹ।
ਗੁਰੂ ਮਹਾਰਾਜ ਦੀ ਕਿਰਪਾ ਇੰਨੀ ਕੁ ਤਾਂ।
ਵਿੱਕੀ ਸ਼ੂਟਰ ਸੀ ਅਹ, ਅਹ, ਆਲਾ ਦਰਜੇ ਦਾ।
ਅਹ ਹਾਂਜੀ, ਵਿੱਕੀ ਨੂੰ ਵੀ ਸ਼ੌਂਕ ਸੀਗਾ। ਅਹ ਮੈਂ ਸ਼ੂਟਿੰਗ ਵਗੈਰਾ ਕਰਦਾ ਰਿਹਾ ਸੀਗਾ, ਛੋਟੇ ਹੁੰਦੇ ਤੋਂ ਚਲਾਉਂਦੇ ਰਹੇ ਹਾਂ ਵੈਪਨ, ਕੋਈ ਅੱਜ ਦੇ ਨਹੀਂ, ਬਹੁਤ ਸਾਲ ਹੋ ਗਏ।
ਹੂੰ ਹੂੰ
ਤੇ ਹਾਂ ਠੀਕ ਹੈ, ਹੀ ਵਾਸ ਵੈਲ ਟ੍ਰੇਨਡ ਚਲਾਉਣ ਚਲੂਣ ਦੇ ਵਿੱਚ, ਕਿਉਂਕਿ ਮੇਰੇ ਨਾਲ ਚਲਾਉਂਦਾ ਚਲਾਉਂਦਾ ਰਹਿੰਦਾ ਸੀ, ਮੈਂ ਉਹਨੂੰ ਦੱਸਦਾ ਰਹਿੰਦਾ ਸੀਗਾ।
ਹੂੰ ਹੂੰ
So he was very well trained. ਗੱਲ ਟ੍ਰੇਨਿੰਗ ਦੀ ਨਹੀਂ ਗੀ ਬ੍ਰਦਰ, ਗੱਲ ਹੈਗੀ ਹੈ ਤੁਹਾਡੇ ਜਿਗਰੇ ਦੀ। ਮੈਂ ਸੋਚਦਾ ਗੁਰੂ ਮਹਾਰਾਜ ਨੇ ਉਹਨੂੰ ਐਡਾ ਵੱਡਾ ਜਿਗਰਾ ਦਿੱਤਾ ਸੀਗਾ, ਐਡਾ ਦਲੇਰ ਸੀਗਾ।
ਹਾਂ ਦਲੇਰ ਸੀ।
ਉਹਦੀਆਂ ਉਹਦੇ ਕਿੱਸੇ ਸਭ ਨੂੰ ਪਤਾ ਹੈ।
ਹੂੰ ਬਿਲਕੁਲ।
ਜਿਵੇਂ ਉਹਨੇ ਅਹ, ਮਾਰ ਕੇ ਉਹ ਫੋਨ ਜੇ ਉਹ ਭਜਾ ਸਕਦਾ ਸੀਗਾ, ਤੇ ਮੈਨੂੰ ਲੱਗਦਾ ਜੇ ਵੈਪਨ ਹੁੰਦਾ ਤਾਂ ਉਹਨੇ ਬਾਜੀ ਪਲਟ ਦੇਣੀ ਸੀ।
ਹੂੰ। ਹੂੰ।
ਹੂੰ ਸੋ ਉਹਨੂੰ well he was very well trained ਤੇ ਬਹੁਤ ਵਧੀਆ ਉਹਨੂੰ ਵੈਪਨ ਚਲਾਉਣਾ, ਉਹ ਹੈਂਡਲ ਕਰਨਾ ਆਉਣਾ- ਆਉਂਦਾ ਸੀਗਾ।
ਹੂੰ।